ਹੀਟਰ ਚਲਾ ਕੇ ਸੌਂਦੇ ਹੋ ਤਾਂ ਹੋ ਜਾਓ ਸਾਵਧਾਨ। ਜੀ ਹਾਂ, ਅਕਸਰ ਲੋਕ ਸਰਦੀਆਂ ਦੇ ਵਿੱਚ ਹੀਟਰ ਚਲਾ ਕੇ ਸੌਣਾ ਜਿਹੜਾ ਕਿ ਜ਼ਿਆਦਾ ਪਸੰਦ ਕਰਦੇ ਨੇ। ਉਸ ਦੇ ਨਾਲ ਜਿਹੜੀ ਕਿ ਆਰਾਮ ਵੀ ਮਿਲਦਾ ਤੇ ਗਰਮਾਹਟ ਵੀ ਜਿਹੜੀ ਬਣੀ ਰਹਿੰਦੀ ਹੈ। ਸਰਦੀਆਂ ਦੇ ਵਿੱਚ ਠੰਡ ਤੋਂ ਬਚਣ ਲਈ ਲੋਕ ਅਕਸਰ ਰਾਤ ਨੂੰ ਆਪਣੇ ਕਮਰੇ ਵਿੱਚ ਹੀਟਰ ਚਲਾ ਕੇ ਸੌਂਦੇ ਹਨ, ਜਦੋਂ ਕਿ ਹੀਟਰ ਤੁਰੰਤ ਗਰਮੀ ਪ੍ਰਦਾਨ ਕਰਦੇ ਹਨ, ਪਰ ਗਲਤ ਅਤੇ ਲੰਬੇ ਸਮੇਂ ਤੱਕ ਵਰਤੋਂ ਸਰੀਰ ਤੇ ਮਾੜੇ ਪ੍ਰਭਾਵ ਪਾ ਸਕਦੀ ਹੈ, ਖਾਸ ਕਰਕੇ ਫੇਫੜਿਆਂ ਅਤੇ ਚਮੜੀ ਯਾਨੀ ਸਕਿਨ ਉੱਤੇ। ਲੋਕ ਅਕਸਰ ਇਹਨਾਂ ਸਮੱਸਿਆਵਾਂ ਨੂੰ ਇੱਕ ਸਧਾਰਨ ਜ਼ੁਕਾਮ ਵਜੋਂ ਅਣਦੇਖਾ ਕਰਦੇ ਹਨ, ਪਰ ਅਸਲ ਕਾਰਨ ਕਮਰੇ ਵਿੱਚ ਖੁਸ਼ਕ ਅਤੇ ਅਸੰਤੁਲਿਤ ਹਵਾ ਹੈ ਤੇ ਇਸ ਦੇ ਲਈ ਸਾਰੀ ਰਾਤ ਹੀਟਰ ਲਗਾ ਕੇ ਸੌਣ ਦੇ ਸੰਭਾਵੀ ਸਿਹਤ ਜੋਖਮਾਂ ਅਤੇ ਉਹਨਾਂ ਨੂੰ ਕਿਵੇਂ ਰੋਕਿਆ ਜਾਵੇ ਨੂੰ ਸਮਝਣਾ ਮਹੱਤਵਪੂਰਨ ਹੈ। ਤੇ ਆਓ ਮੂਲਚੰਦ ਹਸਪਤਾਲ ਦੇ ਇੱਕ ਡਾਕਟਰ ਦੇ ਵੱਲੋਂ ਹੀਟਰ ਲਗਾ ਕੇ ਸੌਣ ਤੇ ਸਿਹਤ ਪ੍ਰਭਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਡਾਕਟਰ ਦੇ ਅਨੁਸਾਰ ਰਾਤ ਨੂੰ ਹੀਟਰ ਲਗਾ ਕੇ ਸੌਣਾ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਮੰਨਿਆ ਜਾਂਦਾ। ਇੱਕ ਹੀਟਰ ਕਮਰੇ ਵਿੱਚ ਆਕਸੀਜਨ ਦੇ ਪੱਧਰ ਨੂੰ ਘਟਾ ਸਕਦਾ ਹੈ ਤੇ ਕੁਝ ਹੀਟਰ ਕਾਰਬਨ ਮੋਨੋਆਕਸਾਈਡ ਵਰਗੀਆਂ ਜ਼ਹਿਰੀਲੀਆਂ ਗੈਸਾਂ ਵੀ ਛੱਡ ਸਕਦੇ ਹਨ, ਜੋ ਸਿਹਤ ਲਈ ਬਹੁਤ ਖਤਰਨਾਕ ਹੈ। ਆਕਸੀਜਨ ਦੀ ਘਾਟ ਕਾਰਨ ਚੱਕਰ ਆਉਣੇ, ਸਿਰ ਦਰਦ, ਦਮ ਘੁੱਟਣ ਦੀ ਭਾਵਨਾ ਅਤੇ ਗੰਭੀਰ ਮਾਮਲਿਆਂ ਵਿੱਚ ਬੇਹੋਸ਼ੀ ਵੀ ਹੋ ਸਕਦੀ ਹੈ। ਇਹ ਪ੍ਰਭਾਵ ਬੱਚਿਆਂ ਅਤੇ ਬਜ਼ੁਰਗਾਂ ਵਿੱਚ ਵਧੇਰੇ ਸਪਸ਼ਟ ਹੁੰਦਾ ਹੈ। ਤਾਂ ਹੀਟਰਾਂ ਤੋਂ ਸੁੱਕੀ ਹਵਾ ਫੇਫੜਿਆਂ ਨੂੰ ਕਿਵੇਂ ਨੁਕਸਾਨ ਪਹੁੰਚਾਉਂਦੀ ਹੈ? ਡਾਕਟਰ ਦੇ ਅਨੁਸਾਰ ਹੀਟਰ ਚਲਾਉਣ ਦੇ ਨਾਲ ਕਮਰੇ ਵਿੱਚੋਂ ਨਮੀ ਦੂਰ ਹੋ ਜਾਂਦੀ ਹੈ ਅਤੇ ਹਵਾ ਬਹੁਤ ਖੁਸ਼ਕ ਹੋ ਜਾਂਦੀ ਹੈ। ਜਦੋਂ ਅਸੀਂ ਅਜਿਹੀ ਹਵਾ ਵਿੱਚ ਸਾਹ ਲੈਂਦੇ ਹਾਂ ਤਾਂ ਇਹ ਫੇਫੜਿਆਂ ਵਿੱਚ ਹਵਾ ਨੂੰ ਪਰੇਸ਼ਾਨ ਕਰਦੀ ਹੈ। ਡਾਕਟਰਾਂ ਦੇ ਅਨੁਸਾਰ ਇਸ ਦੇ ਨਾਲ ਗਲਾ ਸੁੱਕਾ, ਲਗਾਤਾਰ ਖੰਘ, ਸਾਹ ਚੜ੍ਹਨਾ ਅਤੇ ਛਾਤੀ ਵਿੱਚ ਭਾਰੀਪਨ ਹੋ ਸਕਦਾ ਹੈ। ਸੁੱਕੀ ਹਵਾ ਫੇਫੜਿਆਂ ਵਿੱਚ ਬਲਗਮ ਨੂੰ ਵੀ ਗਾੜ੍ਹਾ ਕਰ ਦਿੰਦੀ ਹੈ, ਜਿਸ ਦੇ ਨਾਲ ਸਾਹ ਲੈਣਾ ਮੁਸ਼ਕਿਲ ਹੋ ਜਾਂਦਾ ਹੈ ਅਤੇ ਲਾਗ ਦਾ ਖਤਰਾ ਵੱਧ ਜਾਂਦਾ ਹੈ। ਇਹ ਸਥਿਤੀ ਦਮਾ, ਐਲਰਜੀ ਤੋਂ ਪੀੜਤ ਲੋਕਾਂ ਲਈ ਹੋਰ ਵੀ ਖਤਰਨਾਕ ਹੋ ਸਕਦੀ ਹੈ। ਤਾਂ ਜੇਕਰ ਤੁਸੀਂ ਰਾਤ ਨੂੰ ਹੀਟਰ ਚਾਲੂ ਰੱਖ ਕੇ ਸੌਂਦੇ ਹੋ ਅਤੇ ਸਵੇਰੇ ਉੱਠਦੇ ਹੋ ਤਾਂ ਗਲਾ ਸੁੱਕਣਾ, ਖੰਘ, ਸਿਰ ਦਰਦ ਜਾਂ ਸਾਹ ਲੈਣ ਵਿੱਚ ਮੁਸ਼ਕਲ ਮਹਿਸੂਸ ਹੁੰਦੀ ਹੈ, ਤਾਂ ਇਹ ਸੰਕੇਤ ਹੋ ਸਕਦੇ ਹਨ ਕਿ ਹੀਟਰ ਦੀ ਹਵਾ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾ ਰਹੀ ਹੈ। ਜੀ ਹਾਂ, ਕੁਝ ਲੋਕਾਂ ਨੂੰ ਰਾਤ ਨੂੰ ਵਾਰ-ਵਾਰ ਖੰਘ ਜਾਂ ਸੌਣ ਦੇ ਵਿੱਚ ਮੁਸ਼ਕਿਲ ਦਾ ਵੀ ਅਨੁਭਵ ਹੁੰਦਾ ਹੈ। ਜੇਕਰ ਇਹ ਲੰਬੇ ਸਮੇਂ ਤੱਕ ਜਾਰੀ ਰਹਿੰਦਾ ਹੈ ਤਾਂ ਥਕਾਵਟ, ਕਮਜ਼ੋਰੀ ਅਤੇ ਸਾਹ ਚੜ੍ਹਨ ਵਿੱਚ ਤਕਲੀਫ ਬਣੀ ਰਹਿ ਸਕਦੀ ਹੈ।
ਹੀਟਰ ਨਾ ਸਿਰਫ ਫੇਫੜਿਆਂ ਨੂੰ ਨੁਕਸਾਨ ਪਹੁੰਚਾਉਂਦੇ ਹਨ, ਸਗੋਂ ਚਮੜੀ ਨੂੰ ਵੀ ਨੁਕਸਾਨ ਪਹੁੰਚਾਉਂਦੇ ਹਨ। ਕਮਰੇ ਦੀ ਨਮੀ ਨੂੰ ਘਟਾਉਣ ਦੇ ਵਿੱਚ ਚਮੜੀ ਜਿਹੜੀ ਸੁੱਕ ਜਾਂਦੀ ਹੈ ਤੇ ਇਸ ਦੇ ਨਾਲ ਖੁਜਲੀ, ਜਲਨ, ਬੁੱਲ੍ਹ ਫਟਦੇ ਹੋਏ ਅਤੇ ਚਿਹਰੇ ਤੇ ਲਾਲ ਧੱਬੇ ਵੀ ਨਜ਼ਰ ਆਉਂਦੇ ਨੇ। ਪਹਿਲਾਂ ਤੋਂ ਮੌਜੂਦ ਚਮੜੀ ਵਾਲੇ ਲੋਕਾਂ ਨੂੰ ਵਧੇਰੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਆਖਿਰਕਾਰ ਹੀਟਰ ਦੀ ਸਹੀ ਵਰਤੋਂ ਕਿਵੇਂ ਕਰੀਏ? ਜੇਕਰ ਸਰਦੀਆਂ ਵਿੱਚ ਹੀਟਰ ਦੀ ਵਰਤੋਂ ਕਰਨੀ ਜ਼ਰੂਰੀ ਹੈ ਤਾਂ ਕੁਝ ਸਾਵਧਾਨੀਆਂ ਵਰਤੋ। ਤਾਜ਼ੀ ਹਵਾ ਵਗਦੀ ਰੱਖਣ ਦੇ ਲਈ ਕਮਰੇ ਵਿੱਚ ਹਲਕਾ ਹਵਾਦਾਰੀ ਬਣਾਈ ਰੱਖੋ। ਨਮੀ ਬਣਾਈ ਰੱਖਣ ਲਈ ਹੀਟਰ ਦੇ ਕੋਲ ਵਾਲੇ ਕਮਰੇ ਵਿੱਚ ਪਾਣੀ ਦੀ ਇੱਕ ਬਾਲਟੀ ਜਾਂ ਹਿਊਮਿਡੀਫਾਇਰ ਰੱਖੋ। ਸਾਰੀ ਰਾਤ ਹੀਟਰ ਨਾ ਚਲਾਓ ਅਤੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਇੱਕ ਇਸ ਤੋਂ ਦੂਰੀ ਬਣਾਈ ਰੱਖੋ ਤੇ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਮੋਇਸਚਰਾਈਜ਼ਰ ਵੀ ਜ਼ਰੂਰ ਲਗਾਓ ਅਤੇ ਬਹੁਤ ਸਾਰਾ ਪਾਣੀ ਵੀ ਪੀਓ।